ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
आइए देखते हैं, मजा आएगा।
ਇਹ ਉਧਰ ਕਿਉਂ ਨਹੀਂ ਪੰਗੇ ਲਏ, ਮਰਦਾਂ ਨਾਲ ਕਿਉਂ ਨਹੀਂ?
ਹਾਏ ਓਏ, ਇਹਨੂੰ ਕਿਹਨੇ ਸੱਦ ਲਿਆ?
ਘੱਟ ਉਮਰ 'ਚ ਇੰਨਾ ਕੁਝ ਫੇਸ ਕੀਤਾ।
ਕੀ ਫੇਸ ਕੀਤਾ? ਬਾਰਡਰ ਤੇ ਬੈਠੀ ਆ। ਘਰੋਂ ਭੱਜ ਗਈ ਸੀ ਤੇ ਉੱਥੇ ਵੀ ਨਹੀਂ ਟਿਕੀ, ਇਸ ਤੋਂ ਜ਼ਿਆਦਾ ਹੋਰ ਕੀ ਫੇਸ ਕਰਨਾ ਸੀ ਵਿਚਾਰੀ ਨੇ। OMG, drama ਦੇਖੋ ਮੁਸ਼ਕੀ ਦਾ। ਥੋੜੀ ਫੁਰਸਤ ਆਪ ਇੰਸਟਾਗ੍ਰਾਮ ਕੋ ਦੀਜੀਏ। ਸਪਰਿੰਗ ਵਾਂਗੂ ਹਿੱਲੀ ਜਾਂਦੀ ਆ। ਫੋਨ ਖੋਹ ਲੋ ਕੋਈ ਇਸਦਾ, ਨਹੀਂ ਤਾਂ ਬਾਲੀਵੁੱਡ ਬੰਦ ਕਰਵਾ ਦੇਣਾ ਇਸਨੇ। ਕਰਦੀ ਕੀ ਆ ਡੱਡੂ ਮੂੰਹੀ ਜਿਹੀ। ਬੀਬਾ, ਤੈਨੂੰ ਕੋਈ ਗਲੀ ਮਹੱਲੇ ਵਾਲੇ ਇਹ ਨਹੀਂ ਕਹਿੰਦੇ ਕਿ ਤੂੰ ਇੱਕ ਦਿਨ ਛਾਤੀ 'ਚ ਜ਼ਰੂਰ ਲੱਤਾਂ ਖਾਏਂਗੀ? ਇਹਨੂੰ ਖਬਰਾਂ ਲਾ ਦੋ, ਇਹਨੇ ਫੇਰ ਵੀ ਨੱਚ ਲੈਣਾ। ਧੌਣ ਸਿੱਧੀ ਕਰ ਲਾ, ਐਵੇਂ ਗਲਤ ਵਲ ਨਾ ਪੈ ਜੇ, ਫਿਰ ਦੇਖੇਂਗੀ ਇਹ ਕੀ ਹੋ ਗਿਆ। ਇੰਗਲੀ ਜੀ ਕਰਦੀ ਕੀ ਆ, ਮੂੰਹ ਤੇਰਾ ਚਮਚੇ ਵਰਗਾ।
ਮੇਰਾ ਤੇਰਾ ਨਾ ਕੋਈ ਮੇਲ, ਸਾਡੇ ਵੱਖ ਵੱਖਰੇ।
ਬਾਥਰੂਮ 'ਚ ਵੀਡੀਓ ਬਣਾ ਕੇ ਫੀਲਿੰਗ ਦੇਖ ਕਿੱਦਾਂ ਬੁਰਜ ਖਲੀਫਾ ਦੀ ਲੈਂਦੀ। ਕੁੜੀ ਨਹੀਂ, ਬੰਦੇ ਖਾਣੀ ਮਸ਼ੀਨ ਆ। ਹਲਦੀ 'ਚ ਡਿੱਗ ਕੇ ਆਈ ਲੱਗਦੀ ਆ। ਭੈਣ ਬਣ ਕੇ ਰਾਤ ਨੂੰ ਬਾਹਰ ਨਾ ਆਈ। ਮੈਨੂੰ ਲੱਗਦਾ ਸੋਨੂ ਸੀਤੋ ਵਾਲੇ ਨਾਲ ਕੰਮ ਕਰਨਾ ਹੁਣ ਇਹਨੇ। ਨਹਾ ਵੀ ਲਿਆ ਕਰ ਕਦੇ, ਮੁਸ਼ਕ ਨਹੀਂ ਜਾਣੀ। ਰੰਗ ਕਾਟ ਨਾਲ ਮੂੰਹ ਧੋਵੋ ਇਹਦਾ। ਮੋਗੇ ਸਰਦਾਰ ਡੈਂਟਿੰਗ ਪੇਂਟਿੰਗ ਵਾਲੇ ਆ, ਜੇ ਆਹ ਲੇਪਾ ਪੋਚੀ ਤੋਂ ਬਾਅਦ ਵੀ ਬੂਥੀ ਚੋਂ ਚਿੱਬ ਨਾ ਨਿਕਲੇ ਤਾਂ ਇਹਨਾਂ ਨਾਲ ਸੰਪਰਕ ਕਰੀਂ। ਕਮੈਂਟਾਂ ਵਿੱਚ ਇਹਨੂੰ ਸ਼ਗਨ ਸੋਹਣਾ ਪੈਂਦਾ। ਇਹ ਉਹ ਬੂਥੀ ਆ ਜਿਹੜੀ ਕਦੇ ਸਾਫ਼ ਨਹੀਂ ਹੋਣੀ, ਲੱਗੀ ਰਹਿ।
ਦੇਖੋ, ਗਲਤੀ ਇਨਸਾਨਾਂ ਤੋਂ ਹੁੰਦੀ ਹੈ ਹਨਾ, ਤਾਂ ਇੱਕ ਸਾਲ ਪਹਿਲਾਂ
ਗਲਤੀ ਨਹੀਂ, ਉਹਨੂੰ ਬੇਸ਼ਰਮੀ ਕਹਿੰਦੇ ਆ।
ਗਲਤੀ ਹੋਈ ਜਿਹਦੇ ਕਰਕੇ ਸਜ਼ਾ ਅੱਜ ਵੀ ਮਿਲ ਰਹੀ ਹੈ ਮੈਨੂੰ। ਤਾਂ ਕੋਈ ਨਹੀਂ ਕੁੜੀ ਇਹ ਚਾਹੁੰਦੀ ਕਿ ਕੋਈ ਮੇਰੇ ਰਿਲੇਟਿਡ ਗਲਤ ਬੋਲੇ, ਕਿਉਂਕਿ ਕੋਈ ਕਿਸੇ ਤੋਂ ਐਦਾਂ ਨਹੀਂ ਸੁਣਦਾ ਹੈ ਨਾ। ਆਪਣੇ ਪਰਿਵਾਰ ਕਰਕੇ, ਆਪਣੇ ਢਿੱਡ ਕਰਕੇ, ਆਪਣਾ ਇੱਕ ਰੋਟੀ ਖਾਤਰ ਜੇਕਰ ਕੋਈ ਕਰ ਰਿਹਾ ਤਾਂ ਮੈਂ ਨਹੀਂ ਚਾਹੁੰਦੀ ਕਿ ਉੱਥੇ ਉਹਨੂੰ ਹੇਟ ਮਿਲੇ, ਉੱਥੇ ਸਿਰਫ ਉਹਨੂੰ ਪਿਆਰ ਮਿਲੇ, ਮੈਂ ਇਹ ਚਾਹੁੰਦੀ ਹਾਂ। ਤਾਂ ਪਲੀਜ਼, ਇਨਸਾਨਾਂ ਤੋਂ ਗਲਤੀ ਹੁੰਦੀ ਹੈ, ਉਹਨੂੰ ਮੌਕਾ ਦੇਣਾ ਚਾਹੀਦਾ ਹੈ।
ਤੂੰ ਇਨਸਾਨ ਆ? ਤੂੰ ਤਾਂ ਪਹਾੜੀ ਬੱਕਰੀ ਆ।
ਮੇਰੀ ਇੱਜ਼ਤ ਮੇਰੇ ਖਿਲਾਫ ਬੋਲਿਆ ਜਾ ਰਿਹਾ ਹੈ, ਜੋ ਕਿ ਮੈਨੂੰ ਅੱਜ ਵੀ ਦੁੱਖ ਲੱਗਦਾ ਹੈ। ਤਾਂ ਪਲੀਜ਼ ਕਿਸੇ ਦੀ ਵੀਡੀਓ ਦੇਖ ਕੇ ਐਦਾਂ ਜੱਜ ਨਾ ਕਰਿਆ ਕਰੋ ਕਿ ਬਹੁਤ ਐਕਟਿੰਗ, ਬਹੁਤ ਓਵਰ ਐਕਟਿੰਗ ਹੈ।
ਬੀਬਾ, ਤੈਨੂੰ ਕੋਈ ਕੁਛ ਨਹੀਂ ਬੋਲੂਗਾ, ਤੂੰ ਬਸ ਅਕਾਊਂਟ ਡਿਲੀਟ ਮਾਰ ਦੇ।
ਤਾਂ ਮੈਂ ਅੱਜ ਭੁਗਤ ਰਹੀ ਹਾਂ, ਤਾਂ ਮੈਨੂੰ ਮੇਰੀ ਫੈਮਿਲੀ, ਮੈਨੂੰ ਇਹਨਾਂ ਦੀ ਲਾਜ ਇੱਜ਼ਤ ਲਈ ਆਪਣੇ ਆਪ ਨੂੰ ਚੇਂਜ ਕਰਨਾ ਪਿਆ ਅੱਜ।
ਲੋਕਾਂ ਦੀ ਪਰਵਾਹ ਨਾ ਕਰਿਆ ਕਰ, ਸਲਫਾਸ ਖਾ ਤੇ ਕੰਮ ਨਿਬੇੜ। ਤੂੰ ਲੋਕਾਂ ਦੀ ਪਰਵਾਹ ਨਾ ਕਰ, ਮੈਂ ਵੀ ਲੋਕਾਂ ਦੇ ਨਾਲ ਆ, ਤੂੰ ਚੁੱਪ ਕਰਕੇ ਨਹਿਰ 'ਚ ਛਾਲ ਮਾਰ ਦੇ। ਕਿਹੜਾ ਕਿਹੜਾ ਤੈਨੂੰ ਸਲਾਮ ਕਰਦਾ ਨੀ, ਸਾਨੂੰ ਇੱਕ ਵਾਰੀ ਦਿਖਾ ਜਰਾ। ਹਾਏ ਰੱਬਾ, ਸਪਰਾਈਟ ਦਾ ਕਿੰਨਾ ਚਾਅ ਇਹਨੂੰ। ਲੈ ਦੱਸ, ਇਹਨੂੰ ਹੁੰਦਾ ਕੀ ਆ ਓਵਰ ਐਕਟਿੰਗ ਦੀ ਪੰਡ। ਕੋਈ ਨਾ ਬਾਈ, ਗੁੱਸਾ ਨਾ ਕਰੋ, ਅੱਜ ਵਾਲੀ ਖੁਰਾਕ ਨਹੀਂ ਲਈ ਇਹਨੇ। ਸੱਚੀ ਮੈਨੂੰ ਬਹੁਤ ਸ਼ਰਮ ਆਉਂਦੀ ਹੈ ਤੇਰੀ ਵੀਡੀਓ ਦੇਖ ਕੇ, ਤੈਨੂੰ ਨਹੀਂ ਆਉਂਦੀ? ਹੁਣ ਆਈ ਆਪਣੇ ਅਸਲ ਰੂਪ ਵਿੱਚ ਆਂਟੀ। ਤੀਲਾ ਹੀ ਬੰਨ੍ਹ ਲੈਣਾ ਸੀ ਮੱਥੇ ਤੇ, ਇਹ ਛੋਟਾ।
ਦਾ ਪਤਾ ਅੱਖ ਕੱਟਦਾ ਮੇਰੇ ਉੱਤੋਂ ਵਾਰੀ ਜਾਵੇ ਦਿਲ ਪੁੱਤ ਜੱਟ।
ਭਮੀਰੀਆਂ ਵੇਚਣ ਵਾਲੀ। ਵਰਕਆਊਟ ਨਹੀਂ ਨਹੀਂ, ਕਬਜ਼ ਠੀਕ ਕਰਨ ਦਾ ਤਰੀਕਾ। ਜਿਹੜੇ ਲੋਕ ਤੈਨੂੰ ਮਾੜਾ ਕਹਿੰਦੇ ਨੇ, ਟੈਨਸ਼ਨ ਨਾ ਲੈ, ਮੈਂ ਵੀ ਉਹਨਾਂ ਵਿੱਚੋਂ ਹੀ ਆ। ਯਾਰ ਕੋਈ ਗਲਤ ਨਾ ਬੋਲੋ ਪਲੀਜ਼, ਗਾਲਾਂ ਕੱਢੋ ਰੱਜ ਕੇ।
ਲਾਵਾਂ ਅੱਖਾਂ ਕਾਣੀਆਂ ਸਦਕੇ ਤੂੰ ਪੜ ਸੂਟਾਂ ਗੱਜਰੀ ਦੀਆਂ ਹੀਰਾ ਹੂਰਾ ਬਣੀਆਂ ਫੂਲ ਨੇ ਜਾਣ।
ਕੋਈ ਪਾਪੀ ਰੂਹ ਹੀ ਹੋਣੀ ਆ ਜਿਹੜੀ ਗਾਲ ਨਾ ਕੱਢੂ। ਭੋਰੀ ਚੱਲ, ਅਸੀਂ ਵੀ ਵਿਹਲੇ ਹੀ ਬੈਠੇ ਆ।
ਸਿੱਖੋ ਮਾੜਾ ਟਾਈਮ ਕੱਢਣਾ, ਹਾਰਡ ਵਰਕਿੰਗ ਵਾਲਾ ਰੂਟ ਨਹੀਂ ਉਹ ਛੱਡਣਾ। ਜਾਣਦਾ ਏ ਜੱਟ ਕੋਈ ਕਰੀ ਹੋਈ ਗੱਲ ਨਾ, ਅੱਖਾਂ ਬੰਦ ਕਰਕੇ ਮਸੀਹ।
ਸੁੱਖੀ ਜੋਲੀ। ਭੈਣ ਮੈਰਾਥਨ ਦੀ ਤਿਆਰੀ ਕਰਦੀ ਪਈ ਆ। ਇਹ ਕਿਹੜਾ ਮਸਲ ਕੱਢਣ ਨੂੰ ਫਿਰਦੀ ਆ।
बड़ा हरामी हो बेटा।
ਬਸ ਏਦਾਂ ਹੀ ਵਾਹਿਗੁਰੂ ਸੁੱਖ ਰੱਖੇ, ਮਾਰਾ।
ਇਹਨੇ ਕੀ ਦੇਖ ਲਿਆ ਹੁਣ, ਇਹ ਛਿੱਤਰ ਪੱਕਾ ਖਾਊ। M16 ਦਾ ਮਤਲਬ ਦੱਸ ਦੇ ਬਸ, ਹੋਰ ਕੁਝ ਨਹੀਂ ਪੁੱਛਦਾ। ਇਹਨੂੰ ਕੋਈ ਫੈਕਟਰੀ ਲਵਾਓ, ਕੋਈ ਦਿਹਾੜੀ ਮਿਲੇ ਇਹਨੂੰ ਟਾਈਮ ਸਿਰ। ਮੂੰਹ ਦੇਖ ਕਿਵੇਂ ਆ, ਜਿਵੇਂ ਮੇਲੇ 'ਚੋਂ ਚੱਪਲਾਂ ਚੋਰੀ ਚੱਕੀਆਂ ਹੋਣ। ਮੁਸ਼ਕ ਨੂੰ ਇੱਕ ਚੀਜ਼ ਦਾ ਪੂਰਾ ਤਜਰਬਾ, ਤੁਸੀਂ ਸਮਝ ਗਏ।
बात तो सही है, <laughs> दौड़ना तो पड़ता है।
ਗਿਆ ਕਹਿੰਦੀ ਤੇਰੇ ਜਿਹਾ ਵਿਰਲਾ ਨਾ ਕੋਈ ਜੰਮਿਆ।
ਸਾਡਾ ਦਿਲ ਤੜਪਾਵੇ ਨੀ ਤੂੰ ਪਤਲੀ ਪਤੰਗ ਤੇਰੇ।
ਪਹਿਲਾਂ ਮੈਨੂੰ ਲੱਗਿਆ ਕੋਈ ਮਹੰਤ ਆ। ਹਟ ਜਾ, ਕਿਉਂ ਮਾਂ ਭੈਣ ਇੱਕ ਕਰਾਉਣੀ ਆ। 1500 ਮੁੰਡਾ ਬਦਲਤਾ, ਤੂੰ ਹਲੇ ਘੱਟ ਆ। 10-12 ਦੇ ਸਹਿ ਲਏ, ਹੁਣ ਕੀ ਡਰ ਆ। ਗਿਫਟ ਗਲਤ ਨਾ ਸਮਝਿਓ। ਤੇਰੇ ਨਾਲੋਂ ਤਾਂ ਵਧੀਆ ਸੋਨੂ ਸੀਤੋ ਵਾਲਾ ਕਰ ਲੈਂਦਾ। ਚੱਜ ਦਾ ਕੰਮ ਕਰ ਲੋ ਬੀਬਾ ਕੋਈ, ਕਿਉਂ ਗੰਦ ਪਾਇਆ ਤੁਸੀਂ? ਕਿਹੜਾ ਕੀੜਾ ਜਿਹੜਾ ਟਿਕਣ ਨਹੀਂ ਦਿੰਦਾ। 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਬੱਸ ਕਰ ਕੁੜੇ, ਰਹਿਣ ਦੇ ਨੀ ਵੱਡੀ ਵਰਕਆਊਟ ਵਾਲੀ। ਭੋਰਨ ਦਾ ਕੋਈ ਮੌਕਾ ਨਹੀਂ ਛੱਡ ਦੀ ਇਹ। ਅੰਨ੍ਹਾ ਹੀ ਹੋਣਾ ਫੇਰ ਪੱਕਾ ਜਿਹੜਾ ਤੇਰੇ ਤੋਂ ਹਾਂ ਮੰਗਦਾ। ਕੌਣ ਕੌਣ ਰੱਖੂ ਸੱਪ ਦੀ ਮਣੀ ਵਾਂਗ। ਧੱਕੇ ਨਾਲ ਹੀ ਕਿਊਟ ਬਣੀ ਜਾਂਦੀ ਏ। ਹਾਂਜੀ ਮਿੱਤਰੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।